ਮੈਂ ਤਾਂ ਵੈਸੇ ਹੀ ਬੜਾ ਬਦਨਾਮ ਹਾਂ। ਸਾਡੇ ਅੱਧੇ ਨਾਲੋਂ ਜ਼ਿਆਦਾ ਜਿਹੜੀ ਸਾਡੀ ਬਰਾਦਰੀ ਹੈ ਮੀਰ ਆਲਮ, ਜਿਨ੍ਹਾਂ ਨੂੰ ਮਰਾਸੀ ਵੀ ਕਹਿੰਦੇ ਨੇ, ਜਿਨ੍ਹਾਂ ਨੂੰ ਦਾਦੇ ਵੀ ਕਹਿੰਦੇ ਨੇ, ਅੱਧੇ ਨਾਲੋਂ ਜ਼ਿਆਦਾ ਜਿਹੜੀ ਮੀਰ ਆਲਮ ਬਰਾਦਰੀ ਉਹ ਇਹਨਾਂ ਦੇ ਨਾਲ ਰੋਟੀ ਖਾਂਦੀ ਹੈ, ਇਹਨਾਂ ਦੀ ਦਿੱਤੀ ਹੋਈ ਰੋਟੀ ਖਾਂਦੀ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਤਾੜੀਆਂ ਮਾਰੋ ਭਾਈ। ਇਹਨਾਂ ਦੀ ਦਿੱਤੀ ਹੋਈ, ਇਹਨਾਂ ਦੀ ਬਖਸ਼ੀ ਹੋਈ ਰੋਟੀ ਖਾਂਦੇ ਹਾਂ ਅਸੀਂ, ਤੇ ਇਹਨਾਂ ਦਾ ਕਦੀ ਵੀ ਬੇਅਦਬੀ ਨਹੀਂ ਹੋ ਸਕਦੀ ਇਹਨਾਂ ਦੇ ਚਰਨਾਂ 'ਚ। ਨਾਲੇ ਵੈਸੇ ਵੀ ਰੱਬ ਦੇ ਬਹੁਤ ਜ਼ਿਆਦਾ ਕਰੀਬ ਨੇ ਇਹਨਾਂ।